ਦੁਨੀਆ ਦੀ ਸਭ ਤੋਂ ਤੇਜ਼ ਕੋਰੀਅਰ ਸਰਵਿਸ ਵਾਲਿਆਂ ਦੇ ਆਇਆ ਮੈਂ, ਮਲੇਰਕੋਟਲੇ ਦੇ ਵਿੱਚ ਆ ਸੱਜਣੋ। ਤੇ ਇੱਕ ਤੁਹਾਨੂੰ ਇਹ ਦੱਸਦਾ ਵੀ ਇਹ ਦੁਨੀਆ ਦੀ ਸਭ ਤੋਂ ਤੇਜ਼ ਆ। ਦੁਨੀਆ ਦੀ ਸਭ ਤੋਂ ਤੇਜ਼ ਵੀ ਕਿਉਂ ਆ? ਕਿਉਂਕਿ ਇਸ ਸਰਵਿਸ ਨੇ ਆਪਣੇ ਜਹਾਜ਼ ਖਰੀਦ ਲਿਆ ਤੇ ਹੁਣ ਇਹਨਾਂ ਨੂੰ ਕੋਈ ਬਾਹਲਾ ਡਿੱਕਾ ਨਹੀਂ ਪੈਂਦਾ। ਇਹਨਾਂ ਨੂੰ ਤਾਂ ਜਿੱਥੋਂ ਜਿੰਨਾ ਮਾਲ ਆ, ਇੱਕ ਨੈਟਵਰਕ ਬਹੁਤ ਵੱਡਾ ਹੋ ਗਿਆ ਵੀ ਮਤਲਬ ਵੇਟ ਨਹੀਂ ਕਰਨਾ ਪੈਂਦਾ ਵੀ ਭਾਈ ਇੰਨਾ ਮਾਲ ਬਣੂਗਾ, ਕੰਟੇਨਰ ਬਣੂ, ਦੋ ਕੰਟੇਨਰ ਬਣਨਗੇ, ਚਾਰ ਬਣਨਗੇ ਤਾਂ ਫੇਰ ਹੀ ਤੋਰਨਾ। ਇਹਨਾਂ ਦਾ ਕੰਮ ਆ ਕਿ ਤੁਹਾਡਾ ਇੱਕ ਲਿਫਾਫਾ ਤਾਂ ਅੱਜ ਤੁਰਿਆ ਤਾਂ ਇੰਨੇ ਟਾਈਮ ਦੇ ਵਿੱਚ ਪਹੁੰਚੂਗਾ ਹੀ। ਇਹ ਮਤਲਬ ਇਹਨਾਂ ਦਾ ਨੈਟਵਰਕ ਹੀ ਇੰਨਾ ਵੱਡਾ ਹੋ ਗਿਆ ਡੀ ਐਚ ਐਲ ਵਾਲਿਆਂ ਦਾ। ਮੇਰੇ ਨਾਲ ਬਾਈ ਪਰਮਜੀਤ ਆ ਤੇ ਇਹਨਾਂ ਨੇ ਤੁਹਾਨੂੰ ਇਹ ਗੱਲ ਸੌਖਾ ਬਹੁਤ ਵੱਡਾ ਕਰਤੀ। ਇੱਕ ਤਾਂ ਗੱਲ ਕਿ ਦਫ਼ਤਰ ਆ ਜਿਹੜਾ ਮਲੇਰਕੋਟਲੇ ਦੇ ਵਿੱਚ, ਅੱਗੇ ਬਾਈ ਪਰਮਜੀਤ ਹੋਣਾ ਦਾ ਦਫ਼ਤਰ ਆ, ਉੱਥੇ ਥੋੜਾ ਜਿਹਾ ਗੱਡੀ ਗੁੱਡੀ ਖੜਾਉਣ ਦਾ ਦਿੱਕਤ ਆਉਂਦੀ ਸੀ। ਹੁਣ ਇਹਨਾਂ ਨੇ ਦਫ਼ਤਰ ਆ ਜਿਹੜਾ ਥੋੜਾ ਜਿਹਾ ਖੁੱਲੇ ਥਾਂ ਕਰ ਲਿਆ ਤੇ ਕੁਛ ਆਫਰਾਂ ਵੀ ਆ ਲੋਕਾਂ ਵਾਸਤੇ। ਤੇ ਸਭ ਤੋਂ ਵੱਡੀ ਗੱਲ ਇਹ ਵੀ ਬਾਈ ਹੋਣਾ ਨੇ ਕਰਤੀ ਵੀ ਜੇ ਕੋਈ ਨੇੜੇ ਤੇੜੇ ਦਾ ਬੰਦਾ ਕੁਛ ਭੇਜਣਾ ਚਾਹੁੰਦਾ ਤਾਂ ਘਰੋਂ ਵੀ ਚੱਕ ਕੇ ਲਿਆ ਸਕਦੇ ਆ। ਬਾਈ ਪਰਮਜੀਤ, ਇਹ ਆਫਰ ਕੀ ਆ?
ਸਤਿ ਸ਼੍ਰੀ ਅਕਾਲ।
ਕਿਹੜੇ ਕਿਹੜੇ ਦੇਸ਼ ਦਾ ਜਿਹੜਾ ਹੈਗਾ ਜਮਾਂ ਹੀ ਆਫਰ ਚੱਲ ਰਿਹਾ ਕਿਹੜੀ?
ਸਾਡੇ ਕੋਲ ਇਸ ਟਾਈਮ ਭਾਜੀ ਬਹੁਤ ਵਧੀਆ ਡੀਲ ਚੱਲ ਰਹੀ ਹੈਗੀ ਹੈ, ਬਹੁਤ ਹੀ ਘੱਟ ਰੇਟਾਂ ਦੇ ਵਿੱਚ ਆਸਟ੍ਰੇਲੀਆ, ਯੂਕੇ, ਬਹੁਤ ਵਧੀਆ, ਬਹੁਤ ਹੀ ਸ਼ਾਨਦਾਰ ਰੇਟ ਨੇ।
ਜੀ ਜੀ ਯੂਕੇ ਤੇ ਆਸਟ੍ਰੇਲੀਆ ਵਾਲੇ ਜਣ ਦਾ ਧਿਆਨ ਦੇਣ ਜ਼ਿਆਦਾ।
ਜ਼ਿਆਦਾ ਜੀ।
ਜੀ, ਉਹ ਕੀ ਡੀਲ ਚੱਲ ਰਹੀ
ਹਾਂਜੀ, ਬਾਕੀ ਦੀ ਬਾਕੀ ਮੋਸਟਲੀ ਜਿਵੇਂ ਦੇਸੀ ਘੀ ਕੋਈ ਵੀ ਨਹੀਂ ਅਲਾਊਡ ਕਰਦਾ, ਆਪਾਂ ਦੇਸੀ ਘੀ ਵੀ ਅਰੇਂਜ ਕਰਦੇ ਹਾਂ।
ਜੀ? ਹੂੰ
ਕੈਨੇਡਾ ਦੇ ਵਿੱਚ, ਯੂ ਐਸ ਦੇ ਵਿੱਚ, ਆਸਟ੍ਰੇਲੀਆ ਦੇ ਵਿੱਚ ਤੁਸੀਂ ਈਟੇਬਲ ਆਈਟਮ, ਖਾਣ ਪੀਣ ਦਾ ਸਮਾਨ ਭੇਜ ਸਕਦੇ ਹੋ।
ਨਹੀਂ ਨਹੀਂ, ਮੈਂ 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 ਤੁਹਾਡੇ ਦੇਸੀ ਘੀ ਤੋਂ ਜ਼ਿਆਦਾ ਹੈ ਕਿ ਮੈਂ ਜਦੋਂ ਕਦੇ ਕੋਰੀਅਰ ਸਰਵਿਸ ਦੀ ਐਡ ਕੀਤੀ ਹੈ ਤਾਂ ਹਮੇਸ਼ਾ ਕਹਿੰਦੇ ਆ ਕਿ ਬਾਈ ਦੇਸੀ ਘਿਓ ਨਾ ਭੇਜੋ।
ਨਹੀਂ ਨਹੀਂ, ਸਾਡੇ ਕੋਲ ਤੁਸੀਂ welcome, ਕਾਲ ਕਰੋ ਸਾਨੂੰ, ਅਸੀਂ ਅਰੇਂਜ ਕਰਾਂਗੇ, ਉਹਨੂੰ ਪਹੁੰਚਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ।
ਠੀਕ ਆ, ਮਤਲਬ ਦੇਸੀ ਘਿਓ ਪਹੁੰਚ ਪਹੁੰਚੂਗਾ।
ਹੰਡਰਡ ਪਰਸੈਂਟ ਪਹੁੰਚੂਗਾ ਜੀ।
ਮੰਨ ਲਓ ਮੈਂ ਇੱਥੋਂ ਕੈਨੇਡਾ ਸਮਾਨ ਪਹੁੰਚਣਾ ਤਾਂ ਕਿੰਨੇ ਚਿਰ ਦੀ ਜ਼ਿੰਮੇਵਾਰੀ ਹੁੰਦੀ ਹੈ ਡੀ ਐਚ ਐਲ ਦੀ ਵੀ ਪਹੁੰਚੂਗਾ?
ਪੰਜਵੇਂ ਪੰਜਵੇਂ ਦਿਨ ਹਰ ਕੰਟਰੀ ਦੇ ਵਿੱਚ ਡਿਲੀਵਰੀ ਹੋ ਜਾਂਦੀ ਹੈ। ਯੂਕੇ 'ਚ ਵੀ ਪੰਜਵੇਂ ਦਿਨ ਡਿਲੀਵਰੀ ਹੋ ਜਾਂਦੀ ਹੈ ਜੀ, ਯੂ ਐਸ ਦੇ ਵਿੱਚ ਪੰਜਵੇਂ ਦਿਨ, ਕੈਨੇਡਾ ਦੇ ਵਿੱਚ ਪੰਜਵੇਂ ਦਿਨ।
ਜੀ। ਅੱਛਾ, ਮਤਲਬ ਮੈਂ ਅੱਜ ਮੰਨ ਲਓ ਵੀ ਵੀਹ ਤਰੀਕ ਨੂੰ ਭੇਜਿਆ ਤਾਂ ਛੱਬੀ ਤਰੀਕ ਨੂੰ ਅਗਲੇ ਕੋਲੇ
ਛੱਬੀ ਕੋਲ ਆਪਣੇ ਕੋਲ ਹੰਡਰਡ ਪਰਸੈਂਟ।
ਬਹੁਤ ਤੇਜ਼ ਆ ਯਾਰ, ਹਨਾ, ਕਮਾਲ ਆ।
ਹਾਂਜੀ, ਬਹੁਤ ਵਧੀਆ ਸਰਵਿਸ ਦਵਾਂਗੇ।
ਹਾਂ ਵੀ ਐਵੇਂ ਨਹੀਂ ਹੋਊਗਾ ਜੀ ਉਹ ਇਕੱਠਾ ਹੋ ਰਿਹਾ ਜੀ, ਉਹ ਹੋ ਰਿਹਾ ਜੀ, ਉੱਥੇ ਹੋ ਰਿਹਾ।
ਨਹੀਂ ਨਹੀਂ ਨਹੀਂ, ਐਸਾ ਕੁਝ ਨਹੀਂ ਹੈ।
ਅੱਜ ਅੱਜ ਹੀ ਤੁਹਾਡੇ ਕੋਲੋਂ ਮੈਂ ਇੱਕ ਕਿਲੋ ਸਮਾਨ ਆ ਤੇ ਉਹ ਤੁਰ ਗਿਆ, ਹਰ ਰੋਜ਼ ਜਾਂਦਾ।
ਤੁਰ ਗਿਆ ਜੀ ਸੇਮ।
ਹਾਂ ਵੀ ਨੈਟ ਨੈਟਵਰਕ ਵੱਡਾ
ਹਾਂਜੀ, ਸਾਡੇ ਕੋਲ ਆਪਣੀ ਗੱਡੀਆਂ ਨੇ। ਹਾਂਜੀ ਹਾਂਜੀ, ਆਪਣੀਆਂ ਗੱਡੀਆਂ ਨੇ ਆਪਣੇ ਕੋਲ, ਆਪਾਂ ਅਰੇਂਜ ਕਰਦੇ ਹਾਂ, ਪਿਕਅਪ ਦੀ ਵੀ ਅਰੇਂਜ ਕਰ ਲੈਂਦੇ ਹਾਂ।
ਜੀ।
ਕਿਸੇ ਨੂੰ ਜੇ ਅਗਰ ਜ਼ਰੂਰਤ ਹੈ, ਪਿਕਅਪ ਕਿਥੋਂ ਨਹੀਂ ਅਰੇਂਜ ਹੋ ਸਕਦਾ, ਜਿਵੇਂ ਮੈਡੀਸਨ ਭੇਜਣੀ ਹੈ, ਕੋਈ ਨਹੀਂ ਅਲਾਊਡ, ਆਪਾਂ ਉਸ ਵੀ ਅਰੇਂਜ ਕਰਕੇ ਮੈਡੀਸਨ ਵੀ ਭੇਜ ਦਿੰਦੇ ਹਾਂ ਕਿਸੇ ਵੀ ਕੋਨੇ ਦੇ ਵਿੱਚ ਵੀ।
ਜੀ। ਦੂਜਾ ਪਰਮਜੀਤ ਬਾਈ, ਜਿਵੇਂ ਹੁਣ ਕਿੰਨਾ ਕੁ ਭਾਰ ਭੇਜ ਸਕਦਾ ਹੁੰਦਾ ਕੋਰੀਅਰ ਸਰਵਿਸ ਲਈ, ਕਿੰਨਾ ਭਾਰ ਭੇਜ ਸਕਦਾ ਜ਼ਿਆਦਾ?
ਕੋਈ ਕੋਈ ਲਿਮਿਟ ਨਹੀਂ ਜੀ, ਅਨਲਿਮਟਿਡ ਹੈ, ਜਿੰਨਾ ਮਰਜ਼ੀ ਤੁਸੀਂ ਭੇਜ ਸਕਦੇ ਹੋ।
ਠੀਕ ਆ, ਮਤਲਬ ਫਾਸਟ ਜਾਣ ਦਾ ਕਾਰਨ ਇਹੀ ਹੈ ਵੀ ਇਹਨਾਂ ਦੇ ਡੀ ਐਚ ਐਲ ਦੇ ਆਪਦੇ ਜਹਾਜ਼ ਆ, ਆਪਣੇ ਜਹਾਜ਼ ਆ ਤੇ ਇਹ ਜਲਦੀ ਪਹੁੰਚਦਾ ਕਰ ਦਿੰਦੇ।
ਆਪਣੇ ਜਹਾਜ਼, ਹਾਂਜੀ। ਹਾਂਜੀ ਹਾਂਜੀ, D H L, FedEx, U P S, R M X, ਸਾਰੀ ਕੰਪਨੀਆਂ ਨਾਲ ਕੰਮ ਕਰਦੇ ਜੀ।
ਹਾਂ, ਤੇ ਇੱਕ ਮੈਨੂੰ ਹੋਰ ਗੱਲ ਦੱਸੋ, ਜੇ ਮੰਨ ਲਓ ਮਲੇਰਕੋਟਲਾ ਦੇ ਨੇੜੇ ਤੇੜੇ ਕੋਈ ਪਿੰਡ ਦਾ ਬੰਦਾ, ਉਹ ਦਸ ਵੀਹ ਕਿਲੋਮੀਟਰ ਤੱਕ ਦਾ, ਉਹ ਕਹਿੰਦਾ ਯਾਰ ਵੀਰੇ ਸਾਡੇ ਇੱਕ ਤਾਂ ਘਰੇ ਸਮਾਨ ਪਿਆ, ਬੀਬੀ ਦਾ ਕਿਸੇ ਦਾ ਫੋਨ ਆ ਜਾਂਦਾ ਵੀ ਪੁੱਤ ਮੇਰਾ ਤਾਂ ਬੇਟਾ ਬਾਹਰ ਆ, ਮੈਂ ਤਾਂ ਜਵਾਕ ਨੂੰ ਸਮਾਨ ਭੇਜਣਾ ਸੀਗਾ, ਮੈਂ ਤਾਂ ਨੂੰਹ ਨੂੰ ਭੇਜਣਾ, ਮੈਂ ਤਾਂ ਪੋਤੇ ਨੂੰ ਭੇਜਣਾ,
ਉਹ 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 ਵੀ ਮੰਗਵਾ ਲੈਂਦੇ ਜੀ ਅਸੀਂ, ਉਹ ਵੀ ਉਹਦੀ ਸਰਵਿਸ ਦੇਵਾਂਗੇ, ਪਿਕਅਪ ਦੀ ਸਰਵਿਸ ਵੀ ਦੇਵਾਂਗੇ।
ਵੀ ਅਗਲੇ ਦੇ ਘਰੋਂ ਚੱਕ ਵੀ ਸਕਦੇ ਆ।
ਹਾਂਜੀ ਹਾਂ, ਜ਼ਰੂਰ।
ਹਾਂ, ਵੀ ਅਗਲਾ ਤੁਹਾਨੂੰ ਐਡਰੈਸ ਦੇ ਦੇਵੇ, ਪੈਸੇ ਦੇ ਦੇਵੇ, ਤੇ ਅਗਲਾ ਕਹਦੇ ਪੁੱਤ ਮੈਥੋਂ ਤਾਂ ਆਇਆ ਨਹੀਂ ਜਾਣਾ, ਮੇਰੇ ਤਾਂ ਗੋਡੇ ਦੁਖਦੇ ਆ, ਤਾਂ ਸਮਾਨ ਪਿਆ, ਤਾਂ ਉਹ ਅਗਲੇ ਦਾ ਘਰੋਂ ਜਾ ਕੇ ਪੈਕ ਕਰ ਲਿਆਉਂਗਾ।
ਹਾਂਜੀ, ਉਹ ਕਰਵਾ ਦਾਂਗੇ ਜੀ ਉਹ ਵੀ। ਹਾਂਜੀ ਸਰ।
ਠੀਕ ਆ ਵੀਰੇ। ਤੇ ਲੈ ਵੀ ਸੱਜਣੋ, ਜੇ ਕਿਸੇ ਵੀ ਬੰਦੇ ਨੂੰ ਕੋਰੀਅਰ ਸਰਵਿਸ ਚਾਹੀਦੀ ਹੋਵੇ ਤੇ ਫਾਸਟ ਫਾਸਟ ਕੋਰੀਅਰ ਸਰਵਿਸ ਚਾਹੀਦੀ ਹੋਵੇ, ਤੇ ਸਭ ਤੋਂ ਵੱਡੀ ਗੱਲ ਆ ਕਿ ਜਿਹੜਾ ਨਾ ਕੋਰੀਅਰ ਰਾਹ ਦੇ ਵਿੱਚ ਤਾਂ ਕੰਪਨੀਆਂ ਵਧੀਆ ਹੀ ਕੰਮ ਕਰਦੀਆਂ ਹੁੰਦੀਆਂ, ਮੇਨ ਕਈ ਵਾਰੀ ਤੁਹਾਡੇ ਸਮਾਨ ਦੇ ਵੱਲੋਂ ਲੋਚਾ ਮੇਨ ਦਫ਼ਤਰਾਂ 'ਚ ਹੋ ਜਾਂਦਾ।
ਹਾਂਜੀ ਹਾਂਜੀ, ਸਾਡੇ ਕੋਲ ਉਹ ਚੀਜ਼ ਨਹੀਂ ਹੈਗੀ।
ਹਾਂ, ਤੇ ਇਹ ਬੰਦੇ ਹੈਗੇ ਜਿਹੜੇ ਬਹੁਤ ਭਰੋਸੇ ਵਾਲੇ ਬੰਦੇ ਆ, ਜਿਹੜੇ ਬਹੁਤ ਟਾਈਮ ਤੋਂ ਕੰਮ ਕਰਦੇ ਆ। ਇੱਕ ਮੈਨੂੰ ਪਰਮਜੀਤ ਥੋੜਾ ਜਿਹਾ ਐਡਰੈਸ ਵੈਰੀਫਾਈ ਕਰ ਦਿਓ, ਜਿਹੜਾ ਆਹ ਐਡਰੈਸ
ਸਾਡਾ ਐਡਰੈਸ ਹੈ ਜੀ, ਤੁਸੀਂ ਜਦੋਂ ਸ਼ਹਿਰ 'ਚ ਐਂਟਰ ਕਰਦੇ ਹੋ, ਐਂਟਰ ਕਰਨ ਤੋਂ ਪਹਿਲਾਂ ਐਸ ਐਸ ਪੀ ਦਾ ਆਫਿਸ ਆਉਂਦਾ, ਉਦੋਂ ਤੁਹਾਨੂੰ ਥੱਲੇ ਉਤਰੋਗੇ ਅਰੀਅੰਤ ਮਿਲ ਧਾਗਾ ਫੈਕਟਰੀ ਪੈਂਦੀ ਹੈ ਸਾਡੇ ਕੋਲ, ਅਰੀਅੰਤ ਮਿਲ ਦੇ ਕੋਲੇ ਹੈ।
ਜੀ।
ਕੋਈ ਪਾਰਕਿੰਗ ਦੀ ਪ੍ਰੋਬਲਮ ਨਹੀਂ, ਜਿਵੇਂ ਮਰਜ਼ੀ ਕੋਈ ਗੱਡੀ ਖੜਾਵੇ, ਜਿਵੇਂ ਮਰਜ਼ੀ ਆਵੇ ਜਾ।
ਹਾਂ, ਵੀ ਇਹ ਖੁੱਲਾ ਖੁੱਲੀ ਜਗ੍ਹਾ ਤੇ ਇਹਨਾਂ ਨੇ ਦਫ਼ਤਰ ਸਪੈਸ਼ਲ ਇਸੇ ਕਰਕੇ ਗਏ। ਤੇ ਦੂਜਾ ਦਫ਼ਤਰ ਵੀ ਮਾੜਾ ਜਿਹਾ ਦੱਸ ਦਿਓ, ਉਧਰ ਹੈਗੇ
ਉਹ ਉਹ ਸਾਡਾ ਆਫਿਸ ਬੱਸ ਸਟੈਂਡ ਤੇ ਜੀ, ਮਲੇਰਕੋਟਲੇ ਬੱਸ ਸਟੈਂਡ ਦੀ ਬੈਕ ਸਾਈਡ ਸਾਡਾ ਐਕਸਿਸ ਬੈਂਕ ਦੇ ਨਾਲ ਆਫਿਸ ਹੈ।
ਹਾਂਜੀ ਜੀ।
ਹਾਂਜੀ,
ਵੀ ਜੇ ਕੋਈ ਬੰਦਾ ਉੱਥੇ ਸਰਵਿਸ ਫੜਾ ਕੇ ਜਾਣਾ ਚਾਹੁੰਦਾ, ਮੋਟਰਸਾਈਕਲ ਤੇ ਆਇਆ ਤਾਂ ਉੱਥੇ ਫੜਾ ਜੇ, ਜੇ ਕੋਈ ਥੋੜੀ ਜਿਹੀ ਵੱਡੀ ਚੀਜ਼ ਆ ਤਾਂ ਉਹ ਗੱਡੀ ਤੇ ਆਇਆ ਤਾਂ ਉਹ ਇੱਥੇ ਫੜਾ ਜੇ ਮਲੇਰਕੋਟਲਾ ਦੇ ਵਿੱਚ।
ਹਾਂ, ਉਹ ਉੱਤੇ ਫੜਾ ਸਕਦਾ। ਹਾਂ ਹਾਂਜੀ ਹਾਂਜੀ
ਪਰਮਜੀਤ ਬਾਈ, ਆਹ ਸਮਾਨ ਪੈਕ ਹੋਇਆ ਪਿਆ।
ਹਾਂਜੀ ਹਾਂਜੀ ਭਾਜੀ, ਇਹ ਜਾ ਰਿਹਾ ਆਸਟ੍ਰੇਲੀਆ ਜਾਣਾ ਜੀ ਇਹਨਾਂ ਨੇ। ਆਹ ਦੇਖੋ, ਆਹ ਕੋਟੀਆਂ ਨੇ, ਸਵੈਟਰ ਹੈ, ਇਹ ਸਾਰਾ ਮਾਲ ਅੱਜ ਭੇਜਣਾ ਆਪਾਂ ਆਸਟ੍ਰੇਲੀਆ ਦੇ ਵਿੱਚ।
ਅੱਛਾ ਜੀ।
ਇਹ ਅਸੀਂ ਬਾਕਸ ਆਪਣੇ ਵੱਲੋਂ ਵੀ ਅਰੇਂਜ ਕਰਵਾ ਦਿੰਦੇ ਹਾਂ। ਇਹ ਪਾਪੜ ਜਾ ਰਹੇ ਨੇ ਜੀ, ਘਰ ਦੇ ਪਾਪੜ ਨੇ, ਤੁਸੀਂ ਦੇਖ ਸਕਦੇ ਹੋ।
ਅੱਛਾ ਅੱਛਾ
ਹਾਂਜੀ ਹਾਂਜੀ, ਇਹ ਪਾਪੜ ਘਰ ਦੇ ਨੇ, ਅਸੀਂ ਬਾਕਸ ਤਾਂ ਪਾਉਂਦੇ ਹਾਂ ਤਾਂ ਕਿ ਸੇਫ ਹੱਥਾਂ ਦੇ ਵਿੱਚ ਸਾਫ਼ ਤੇ ਇੱਦਾਂ ਹੀ ਪਹੁੰਚਣ। ਇਹਨਾਂ ਨੇ ਕੈਨੇਡਾ ਦੇ ਵਿੱਚ ਜਾਣਾ, ਇੱਦਾਂ ਹੀ ਇਹ ਇੱਕ ਪਾਪੜ ਦਾ ਬਾਕਸ ਇਹਦੇ ਨਾਲ ਹੀ ਹੈ।
ਹੂੰ ਹੂੰ
ਇਹ ਸਾਰੇ ਪਾਪੜ ਕੈਨੇਡਾ ਜਾ ਰਹੇ ਨੇ।
ਠੀਕ ਹੈ ਜੀ। ਇਹਨੂੰ ਬਹੁਤ ਤਸੱਲੀ ਨਾਲ, ਕਿਉਂਕਿ ਖਾਣ ਵਾਲੀ ਚੀਜ਼ ਹੈ ਤਾਂ ਇਹਨੂੰ ਸੇਫਟੀ ਨਾਲ ਪੈਕ ਕਰਤਾ
ਹਾਂਜੀ, ਖਾਣ ਵਾਲੀ। ਹਾਂਜੀ ਹਾਂਜੀ, ਜੇ ਆਪਾਂ ਇਹਨੂੰ ਕਿਸੇ ਹੋਰ ਚੀਜ਼ ਕੱਪੜੇ 'ਤੇ ਪਾਵਾਂਗੇ ਤਾਂ ਇਹਨਾਂ ਨੇ ਟੁੱਟ ਜਾਣਾ। ਅਸੀਂ ਇਸ ਕਰਕੇ ਇਹਦੇ ਲਈ ਸਪੈਸ਼ਲੀ ਆਪਾਂ ਬਾਕਸ ਅਰੇਂਜ ਕੀਤਾ, ਇਹਨੂੰ ਬਾਕਸ ਦੇ ਵਿੱਚ ਪਾ ਦੇਣਾ ਤਾਂ ਕਿ ਇਹ ਬਾਕਸ ਜਦੋਂ ਆਪਾਂ ਇਹਦੇ ਵਿੱਚ ਪੈਕ ਕਰਾਂਗੇ ਗੱਤੇ ਵਾਲੇ ਡੱਬੇ ਦੇ ਵਿੱਚ, ਤਾਂ ਐਜ਼ it is ਅਗਲੇ ਨੂੰ ਮਿਲੇਗਾ ਇਹ ਸਾਫ ਨਹੀਂ।
ਜੀ। ਹਾਂ, ਵੀ ਐਵੇਂ ਨਹੀਂਗਾ ਵੀ ਅਗਲੇ ਨੇ ਬਿਸਕੁਟ ਭੇਜੇ ਤੇ ਗਾਂਹ ਪੰਜੀਰੀ ਉੱਠ ਗਈ ਬਣ ਕੇ ਭੁਰ ਕੇ।
ਹਾਂ ਹਾਂਜੀ ਹਾਂਜੀ, ਚੂਰਾ ਹੋ ਜਾਊਗਾ। ਹਾਂਜੀ ਹਾਂਜੀ
ਹਾਂ, ਵੀ ਮਤਲਬ ਬਾਈ ਹੁਣਾਂ ਦਾ ਜਿਹੜਾ ਕੰਮ ਆ ਉਹ ਬਹੁਤ ਤਸੱਲੀ ਵਾਲਾ ਕੰਮ ਆ, ਕਿਉਂਕਿ ਪੁਰਾਣੇ ਬਹੁਤ ਹੋ ਗਏ ਆ, ਅਕਸਰ ਟਾਈਮ ਬਹੁਤ ਹੋ ਗਿਆ।
ਹਾਂਜੀ ਹਾਂਜੀ।
ਤੇ ਲੈ ਵੀ ਸਾਰੇ ਮਲੇਰਕੋਟਲੇ ਵਾਲੇ, ਸਾਰੇ ਨੇੜੇ ਤੇੜੇ ਦੇ ਪਿੰਡਾਂ ਵਾਲੇ, ਤੇ ਉਹ ਸਾਰੇ ਨੋਟ ਕਰ ਲਓ ਵੀ ਬਾਈ ਹੁਣਾਂ ਕੋਲੇ ਜਿਹੜੇ ਬਾਈ ਪਰਮਜੀਤ ਹੋਣੀ ਆ, ਇਹ ਬਹੁਤ ਵਧੀਆ ਕੋਰੀਅਰ ਸਰਵਿਸ ਦਿੰਦੇ ਆ, ਇੱਕ ਇੱਜ਼ਤ ਵਾਲਾ ਕੰਮ ਕਰਦੇ ਆ। ਤੁਸੀਂ ਆਪਣਾ ਸਮਾਨ ਇਹਨਾਂ ਨੂੰ ਫੜਾ ਕੇ ਸੇਫ ਹੱਥਾਂ ਦੇ ਵਿੱਚ ਸਮਾਨ ਨੂੰ, ਆਪਦੇ ਨੂੰ ਕੀਮਤੀ ਸਮਾਨ ਨੂੰ ਮੰਨ ਸਕਦੇ ਆ। ਤੁਸੀਂ ਜਿਹੜੇ ਵੀ ਬੰਦੇ ਮੇਰੇ ਤੇ ਭਰੋਸਾ ਕਰਦੇ ਆ, ਉਹ ਬੰਦੇ ਇਹਨਾਂ ਤੇ ਭਰੋਸਾ ਬਾਈ ਹੋਣਾ ਤੇ ਕਰ ਸਕਦੇ ਆ, ਬਹੁਤ ਵਧੀਆ ਕੰਮ ਕਰਦੇ ਆ। ਤੁਸੀਂ ਇਹਨਾਂ ਦਾ ਨੰਬਰ ਨੋਟ ਕਰ ਲਓ, ਕਦੇ ਵੀ ਤੁਹਾਨੂੰ ਲੋੜ ਹੋਵੇ ਤਾਂ ਬਾਈ ਹੋਣਾ ਨਾਲ ਸੰਪਰਕ ਕਰ ਸਕਦੇ ਹੋ ਤੁਸੀਂ।